ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਚੈੱਕ ਆਪਾਂ ਤਾਜੀ ਸੂਈ ਵੀ ਤੁਹਾਨੂੰ ਬੈੜ ਦਿਖਾਵਾਂਗੇ, ਡਿਟੇਲ ਸਾਰੀ ਲੈ ਕੇ ਦੇਵਾਂਗੇ ਤੇ ਬਾਕੀ ਵੀਰ ਕੋਲ ਕੱਚੀਆਂ ਬੈੜਾਂ ਵੀ ਖੜੀਆਂ ਗਏ ਚਾਰ ਹੋਰ। ਕਹਿਣ ਦਾ ਭਾਵ ਜੇ ਕੋਈ ਵੀਰ ਇੱਥੇ ਆਊਗਾ ਤਾਂ ਉਹਦੀ ਗੱਲ ਪੱਲੇ ਪਊਗੀ। ਚਾਰ ਬੈੜਾਂ ਹੋਰ ਖੜੀਆਂ ਕੱਚੀਆਂ। ਸੋ ਠੀਕ ਹੈ, ਬਾਕੀ ਸੇ ਬਾਹਰ ਖੜੀਆਂ ਨਾ।
10 ਗਾਈਆਂ ਨੇ ਵੀਰੇ ਹੋਰ। ਨਾ ਬਾਹਰ ਮਾਲ ਆ ਰਿਹਾ, ਫਾਰਮ ਤੋਂ ਲਈਆਂ ਇਕੱਠੀਆਂ।
ਠੀਕ ਹੈ, ਕਹਿੰਦਾ ਬਸ 10 ਨਗ ਬੰਦੇ ਨੂੰ ਹਾਜ਼ਰ ਮਿਲਣਗੇ ਇੱਥੇ।
ਹਾਂ, 10 ਤੋਂ ਵੱਧ ਪਲੱਸ ਹੋ ਸਕਦੇ ਨੇਗੇ ਵੀ ਗਾਵਾਂ ਸੌਦਾ ਹੋਰ ਵੀ ਚੱਲੀ ਜਾਂਦਾ ਫਾਰਮ ਚੋਂ।
ਠੀਕ ਹੈ, ਠੀਕ ਹੈ,
ਜਿਹਨੇ ਵੀਰ ਨੇ ਮੰਨ ਕੇ ਚੱਲ ਵੀ 40 ਕਿਲੋ ਤੋਂ ਆਪਾਂ ਵਾਲੀਆਂ ਗਾਈਆਂ ਲੈਣੀਆਂ ਨੇਗੀਆਂ, ਉਹ ਆਪਣੇ ਕੋਲ ਕੱਲ੍ਹ ਨੂੰ ਆਉਣਗੀਆਂ, 40 ਕਿਲੋ ਲੈ ਕੇ 60 ਕਿਲੋ ਤੱਕ ਦੀਆਂ ਗਾਵਾਂ ਆਉਣਗੀਆਂ।
ਠੀਕ ਹੈ। ਕਹਿੰਦਾ ਬੰਦਾ ਜੇ ਆ ਗਿਆ ਉਹਨੂੰ hf ਗਾਂ ਜਿੱਦਾਂ ਦੀ ਮਰਜ਼ੀ ਚਾਹੇ ਮਿਲੂਗੀ।
ਜਿੱਦਾਂ ਦੀ ਮਰਜ਼ੀ ਲੈ ਜਾ, ਕੰਪੀਟੀਸ਼ਨ ਦੇ ਲੈਵਲ ਦੀ ਵੀ ਲੈ ਲਿਆ, ਆਪਣੇ ਕੋਲ ਕੰਪੀਟੀਸ਼ਨ ਦੇ ਲੈਵਲ ਦੀ ਬੈੜ ਹੈਗੀ ਹੈਗੀ।
ਠੀਕ ਹੈ, ਜਿਹੜੀ ਅੱਜ ਆਪਾਂ ਸਾਹਮਣੇ ਸਕਰੀਨ ਤੇ ਵਹਿੜ ਦੇਖੀ ਨੇ ਤਾਜੀ ਸੂਈ ਵੀ, ਕਦੋਂ ਕੁ ਸੂਈ ਹੈ ਇਹ?
ਇਹ ਵੀਰੇ ਐ ਮੰਨ ਕੇ ਚੱਲ ਹੋ ਗਏ ਇਹਨੂੰ 4 ਘੰਟੇ ਹੋ ਗਏ ਸੂਈ ਨੂੰ, ਤੇ ਜੇਰ ਵਗੈਰਾ ਡੰਨ ਹੈ ਜੀ ਇਹਦੀ।
ਠੀਕ ਹੈ, ਜੇਰ ਵਗੈਰਾ।
ਜੇਰ ਦੀ ਵੀਡੀਓ ਆਪਣੇ ਕੋਲੇ ਬਣੀ ਵੀ ਆ, ਜੇਰ ਆਪਾਂ ਸਿੱਟਤੀ ਵੀ, ਇਹਦੇ ਮੱਖੀਆਂ ਮੁੱਖੀਆਂ ਭਣਕਦੀਆਂ ਰਹਿੰਦੀਆਂ ਨੇਗੀਆਂ।
ਠੀਕ ਹੈ, ਠੀਕ ਹੈ,
ਆਪਣੇ ਕੋਲ ਜੇਰ ਦੀ ਵੀਡੀਓ ਬਕਾਇਦਾ ਪੈਂਦੀ ਦੀ ਵੀਡੀਓ ਹੈਗੀ ਆ ਆਪਣੇ ਕੋਲ ਸਾਰਾ ਕੁਝ A to Z।
ਠੀਕ ਹੈ। ਬੱਚਾ ਦੇਤਾ ਇਹਨੇ।
ਮਗਰ ਜਰਸੀ ਬੱਸੀ ਹੈ ਵੀਰੇ ਇਹਦੇ ਮਗਰ ਵੀ ਪਲੂਨ ਦਾ ਮੰਨ ਕੇ ਚੱਲ ਵੀ 29 30 ਕਿਲੋ ਦਾ ਦਿੱਤਾ ਹੋਇਆ ਐ ਬੰਦਾ ਆਦੀ ਸਮਝ ਨਾਲ ਲੈ ਦੁੱਧ 30 ਕਿਲੋ ਐਨ ਖਰਾ ਦੁੱਧ ਦੂਗੀ।
ਠੀਕ ਹੈ, 30 ਤੋਂ ਚਾਹੇ ਪਾਰ ਮੰਨ ਕੇ ਲੈ ਜੇ।
30 ਤੋਂ ਪਾਰ ਵਾਲੇ ਹੈਗੀ ਹੈਗੀ ਆ, 30 ਤੋਂ ਪਲੱਸ ਵਾਲੇ ਦਾ ਕੋਈ ਰੌਲਾ ਹੀ ਨਹੀਂ ਹੈਗਾ।
ਮਗਰ ਆ ਗਈ ਬੱਚੀ, HF ਦੇ ਪੇਟੋਂ ਜਰਸੀ ਪੈਦਾ ਹੋ ਗਈ, ਉਹ ਵੀ ਕੁਛ ਕਰੂ ਜਿਹੜਾ ਮੰਨ ਕੇ ਚੱਲੋ ਹਨਾ।
ਬੱਚੀ ਜਰਸੀ ਦੀ। ਹਾਂ ਬਾਈ, ਮੰਨ ਕੇ ਚੱਲ ਵੀ ਜਰਸੀ ਦਾ ਮੰਨ ਕੇ ਚੱਲ ਵੀ ਹਰੇਕ HF ਦੇ ਮੁਕਾਬਲੇ ਨਾਲੋਂ 30 40 ਆ ਪਲੱਸ ਹੀ ਰਹਿੰਦੀ, ਆਪ ਹੀ ਰਹਿੰਦੀ ਆ ਚੰਗੀ ਤਾਂ।
ਜਾਇਜ਼ ਗੱਲ ਆ। ਤੇ ਚਵਾਈ ਚ ਵੀ ਇੱਕ ਨੰਬਰ ਨਿਕਲੀ ਹੈ।
ਚਵਾਈ ਤਾਂ ਬਾਈ ਠੰਡੀ ਤਾਂ ਇੰਨੀ ਆ ਕਰਮਾਂ ਵਾਲੀ ਵੀ ਚਾਹੇ ਤਾਂ ਕਿ ਇਹ ਐਂ ਬਹਿ ਜਾ ਹੁਣ ਬੜਾ ਦਿਖਾ ਵੀ ਧਾਰਾ, ਆਪਾਂ ਬਿੰਡ ਬੱਚੇ ਸਾਡੇ ਵੀ ਮਾਰ ਦਿੰਦੇ ਆ ਵੀ ਧਾਰਾ ਦਾ ਇਹੋ ਜਿਹੀ ਆ ਮਾੜੀ।
ਠੀਕ ਹੈ, ਠੀਕ ਹੈ। ਚੋਣ ਚਵਾ ਦੀ ਇੱਕ ਨੰਬਰ ਹਨਾ, ਵੀ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ।
ਹਾਂ ਲੈ ਪਾਉ ਨਹੀਂ ਪਾਉਣਾ ਨਾ ਪਾਓ ਬਈ, ਕੋਈ ਦਿੱਕਤ ਨਹੀਂ।
ਠੀਕ ਹੈ, ਚਾਹੇ ਮਸ਼ੀਨੀ ਚਵਾਈ ਕਰੋ ਚਾਹੇ ਹੱਥੀ, ਦੋਨੋਂ ਟਾਈਪ ਥਾਣਾ ਹਨਾ।
ਹਾਂ ਦੋਨੇ ਟਾਈਪਾਂ ਦਾ ਲੈ ਬਈ।
ਸੋ ਚਵਾਈ ਦੇਖੋ ਇੱਕ ਨੰਬਰ।
ਰਾਜੂ ਦਾ ਬੈਠੀ ਹੈ ਤੇਰੀ ਹੋਈ ਐ ਤੇ ਦੋਨੇ ਪਾਸੇ ਬਹਿ ਕੇ ਮਾੜੀ ਚਵਾਈ ਵੀ ਕਰਦੇ ਬਈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ, ਸੋ ਲੇਵ ਮਾਰ ਦੇ ਧਾਰਾਂ ਥੱਲੇ ਮਾਰ ਦੇ। ਸੋ ਦੇਖੋ,
ਬੜਾ ਮਗਰ ਦਿਖਾ ਜਾਏ ਵੀ ਇਦਾਂ ਦੀ ਕਰਮ ਵਾਲੀ ਉਹ ਹੈਗੀ, ਭਾਲ ਜ਼ਰੂਰ ਹੈਗੀ ਆ ਮਗਰ ਥੋੜੀ ਥਣਾ ਦੇ।
ਸੋ ਭਾਲ ਇੱਕ ਦੋ ਦਿਨ ਰਹਿੰਦੀ ਆ ਨਾ ਪਲੂਣ
ਆਹ ਮੂਹਰਾ ਦਾ ਪੂਰਾ ਮੁੱਠੀ ਚ ਆਉਂਦਾ ਹੈਗਾ, ਇੱਕ ਦਿਨ ਜੇ ਭਲ ਲੈ ਜੂਗੀ। ਮਾੜਾ ਦਿਖਾ ਦੇ ਮੂਹਰਾ ਆਣ ਕੋਈ ਮੂਹਰਾ ਵਾਲੇ ਥਾਣਾ ਦਿਖਾ ਦੇ, ਪੂਰਾ ਮੁੱਠੀ ਵਾਲਾ ਥਾਣਾ।
ਠੀਕ ਆ, ਦੂਜਾ ਸੂਆ।
ਕਈ ਵਾਰ ਵੀਰ ਐਂ ਕਹਿੰਦੇ ਲੈ ਵੀ ਉਹ ਹੈਗਾ ਪੂਰਾ ਮੁੱਠੀ ਚ ਆਉਂਦਾ ਥਾਣਾ।
ਠੀਕ ਹੈ, ਥਣਾ 'ਚ ਬਿੱਥੀ ਬਹੁਤ ਚੰਗੀ ਆ।
ਬਾ ਫੜ ਦੇ ਰਾਜੂ ਬਸ
ਆਪਾਂ ਕਹਿੰਦੇ ਵੀ 30 ਲੀਟਰ ਮੰਨ ਕੇ ਲੈ ਲੈ ਬੰਦਾ ਦੁੱਧ ਹਨਾ।
ਬਈ 30 ਕਿਲੋ ਮੰਨ ਕੇ ਲੈ ਲਿਆ, ਮੰਨ ਕੇ ਚੱਲ ਵੀ ਹੁਣ ਤਾਂ ਆਪਾਂ ਮੰਨ ਕੇ ਚੱਲੀ ਵੀਡੀਓ ਚੱਲ ਪਾਉਣੀ ਨਹੀਂ ਸੀਗੀ ਵੀ ਚੱਲ ਐਵੇਂ ਚੱਲ ਤਾਂ ਇਸੇ ਪਾ ਦੀ ਵੀ ਐ ਮੰਨ ਕੇ ਚੱਲ 7 ਕਿਲੋ ਬੋਲੀ ਰੈਲੀ ਵੀ ਕੀਤੀ ਵੀ ਇਹਦੀ।
ਜਾਇਜ਼ ਗੱਲ ਆ, ਇਹ ਤਾਂ ਜਿੰਨੀਆਂ ਚੋਲਾਂ ਉਨੀਆਂ ਹੀ ਬਣਦੀਆਂ ਹਨਾ।
ਹਾਂ ਉਨੀ ਬਣਦੀਆਂ ਨੇ ਬਈ।
ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੇ ਫੇਸ ਕੁਆਲਿਟੀ ਵਗੈਰਾ ਬੈਠਦੀ ਦੇਖ ਸਕਦੇ, ਸੋਹਣੀ ਰਾਜੀ ਸਾਫ ਸੁਥਰੀ ਭਲੀ ਵੀ, ਸਾਈਜ਼ ਵਗੈਰਾ ਫੁੱਲ ਆ, ਬੇਲ ਕੱਦ ਪੂਰਾ ਫੁੱਲ ਵੱਡਾ ਕੱਦ ਆ। ਕੋਈ ਵੀਰ ਆ ਕੇ ਇਹ ਨਹੀਂ ਕਹਿ ਸਕਦਾ ਵੀ ਛੋਟੀ ਰਹਿ ਗਈ ਵੈੜ। ਤੇ 30 ਕਿਲੋ ਵੀਰ ਨੇ ਜੈਨੂਅਨ ਗੱਲ ਕਰੀ ਆ, ਇਹਨੂੰ ਸਾਂਭਣ ਵਾਲਾ ਚਾਹੀਦਾ, 30 ਕਿਲੋ ਦੁੱਧ ਦਊਗੀ।
ਕਹਿਣ ਨੂੰ ਬਾਈ ਲੇਵਾ ਦੇਖ ਕੇ ਇਹਦੀ ਜਿਵੇਂ ਬਾਡੀ ਬਣਤਰ ਆ ਗਈ, ਜਿਵੇਂ ਇਹਦੀ ਹਾਈਟ ਆ, ਜਿਵੇਂ ਮੰਨ ਕੇ ਚੱਲ ਵੀ ਚੌੜੀ ਕਿੰਨੀ ਹੈਗੀ, ਉਦਾਂ ਦਾ ਆਪਾਂ ਨੂੰ ਚਾਹੇ 35 ਕਿਲੋ ਕਹਿ ਦੀ ਉਹਦਾ ਕੀ ਫਾਇਦਾ ਹੈਗਾ ਵੀ 30 ਕਿਲੋ ਐਨ ਨੈਟ ਖਰਾ ਦੁੱਧ ਦੇਣਾਗਾ।
ਠੀਕ ਹੈ, ਬਾਕੀ ਬੱਚਾ ਜਰਸੀ ਹੈ ਪਿੱਛੇ ਹਨਾ,
ਹਾਂ ਪਤਾ ਲੇਵਾ ਦੇਖ ਬਾਈ ਕਿੰਨੀ ਫਿਟਨੈਸ ਆ ਗਈ, ਠੀਕ ਹੈ ਨਾ ਗੱਲ, ਕੋਈ ਐ ਟੁੱਟਮਾ ਲੇਵਾ ਨਹੀਂ ਹੈ, ਜਿੰਨੇ ਲੇਵਾ ਜਮਾ ਪੂਰਾ ਉਹ ਹੈਗਾ।
ਠੰਡੀ ਸੀਲ ਸਾਂ ਸੁਭਾਅ ਦੀ ਹਨਾ। ਰੇਟ ਵਗੈਰਾ ਕੀ ਰਹਿਣਗੇ?
ਰੇਟ ਬਾਈ ਮੁੱਲ ਕਰਾਉਂ ਕੁਛ ਮਰਜ਼ੀ ਕਰਾ ਲਈ ਚਾਹੇ, 1,30,000 ਦੀ ਵੜ ਦੇਣੀ ਹੈ ਜੀ।
ਮਾੜਾ ਮੋਟਾ ਮਾਨਤਾਨ।
ਮੈਂ ਮਾਨਦਾਨ ਕਰ ਦਾਂਗੇ ਜ਼ਰੂਰ।
ਸੋ 1.30 ਚੋਂ ਮਾਨਤਾਨ ਹੋ ਜਾਊਗਾ। ਪਿੱਛੇ ਜਰਸੀ ਬੱਚੀ, ਜੇਰ ਵਗੈਰਾ ਕੰਮ ਓਕੇ ਆ ਤੇ ਸੂ ਕੇ ਕੱਖ ਵੀ ਖਾਈ ਜਾਂਦੀ ਹੈ, ਇਹ ਨਹੀਂ ਗੱਲ ਵੀ ਲਿੱਸੀ ਨਾ ਵੀ ਕਿਸੇ ਪਾਸੇ ਵੀ ਕੱਖ ਵੀ ਨਹੀਂ ਖਾਂਦੀ। ਸੋ ਮਿਲਕ ਵੇਨ ਵਗੈਰਾ ਦੇਖੋ ਤੇ ਥਣਾ ਸਪੇਸ ਬਹੁਤ ਚੰਗੀ ਆ।
ਲੈ ਬਈ ਦੁਬਾਰੇ ਵਜਾ ਚਾਹੇ ਐ ਨਹੀਂ ਕੋਈ ਦਿੱਕਤ ਹੈਗੀ ਗੱਲ ਵੀ ਕੋਈ ਵੀ ਐ ਵੀ ਜਾਨਵਰ ਹੋਊਗਾ।
ਠੀਕ ਹੈ, ਠੀਕ ਹੈ।
ਹਾਂ, ਠੰਡੀ ਤਾਂ ਇੰਨੀ ਗੱਲ ਹੈ।
ਸੋ 98 77
ਮੂੰਹ ਨਾਲ ਚਾਹੇ ਦੁੱਧ ਪੀ ਚੱਲ, ਕੋਈ ਐ ਦਿੱਕਤ ਵਾਲੀ ਗੱਲ ਨਹੀਂ।
86 82 99 9735 50846, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ।